ਪੱਟੀ ਦੀ ਵਾਰਡ ਨੰਬਰ ਛੇ 'ਚ ਵੱਡੀ ਵਾਰਦਾਤ, ਸ਼ਮੀ ਕੁਮਾਰ ਪੁਰੀ ਨਾਮਕ ਵਿਅਕਤੀ ਦੀ ਤੇਜ਼ਧਾਰ ਹਥਿਆਰਾਂ ਨਾਲ ਵੱਢਿਆ, ਮੌਤ। ਨਿਹੰਗ ਸਿੰਘਾਂ ਦੇ ਬਾਣੇ 'ਚ ਆਏ ਵਿਅਕਤੀਆਂ ਨੇ ਦਿੱਤਾ ਘਟਨਾ ਨੂੰ ਅੰਜਾਮ। ਪੱਟੀ ਵਿੱਚ ਨਿਹੰਗਾਂ ਵੱਲੋਂ ਇੱਕ ਨੌਜਵਾਨ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਵਾਰਦਾਤ ਪੱਟੀ ਦੇ ਵਾਰਡ ਨੰਬਰ ਛੇ ਦੀ ਦੱਸੀ ਜਾ ਰਹੀ ਹੈ। ਘਟਨਾ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਨਿਹੰਗ ਸਿੰਘਾਂ ਦਾ ਕੁਝ ਵਿਅਕਤੀਆਂ ਨਾਲ ਵਿਵਾਦ ਹੁੰਦਾ ਨਜ਼ਰ ਆ ਰਿਹਾ ਹੈ। ਨਿਹੰਗ ਸਿੰਘ ਇੱਕ ਘਰ ਦੇ ਅੰਦਰ ਦਾਖਲ ਹੁੰਦੇ ਹਨ ਅਤੇ ਇਸ ਦੌਰਾਨ ਦੋਵਾਂ ਧਿਰਾਂ ਵਿਚਾਲੇ ਪਹਿਲਾਂ ਕਾਫੀ ਧੱਕਾ ਮੁੱਕੀ ਹੁੰਦੀ ਹੈ। ਫਿਰ ਇਸ ਦੌਰਾਨ ਨਿਹੰਗ ਸਿੰਘਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਨੌਜਵਾਨਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ। ਮ੍ਰਿਤਕ ਦਾ ਪਹਿਚਾਣ ਸ਼ੰਮੀ ਕੁਮਾਰ ਪੁਰੀ ਵਜੋਂ ਹੋਈ ਹੈ। ਇਸ ਘਟਨਾ ਤੋਂ ਬਾਅਦ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੁਕਾਨਦਾਰਾਂ ਦੇ ਕਤਲ ਕਰਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਬੱਚੇ ਮਰਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰੀ ਹਸਪਤਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਮਓ ਪੱਟੀ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਪੱਟੀ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਹਾਏ ਹਾਏ, ਹਾਏ ਹਾਏ ਹਾਏ। ਭਗਵੰਤ ਮਾਨ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਤਲ ਕਰਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਹੜਾ ਇਹ ਕਿੱਥੋਂ ਦੇ ਰਹਿਣ ਵਾਲੇ ਜੋ?
ਅਸੀਂ ਪੱਟੀ ਤੋਂ।
ਤੇ ਕੀ ਗੱਲ ਹੋਈ ਆ?
ਘਰ ਆ ਗਏ ਆ, ਨਿਹੰਗ ਪੈ ਗਏ ਆ ਤੇ ਬੰਦੇ ਦੀ ਬਾਂਹ ਵੱਢੀ ਆ ਵੇਖੋ।
ਕੌਣ ਪਿਆ, ਕੌਣ ਕਰੇ?
ਨਿਹੰਗ ਸਿੰਘ ਹੀ ਪੰਜ ਛੇ ਸੱਤ ਸੱਤ ਨਿਹੰਗ, ਸੱਤ ਨਿਹੰਗ ਆਏ ਜੋ।
ਸੱਤ ਜਾਣੇ। ਪਲਵਿੰਦਰ ਸਿੰਘ।
ਪਤਾ ਪਤਾ ਲੱਗਾ ਉਹਨਾਂ ਦਾ ਕੌਣ ਆ?
ਕੁਲਵਿੰਦਰ ਸਿੰਘ ਜੋ ਬਲਟੋਏ ਦਾ।
ਹਾਂ, ਬਲਟੋਏ ਦਾ।
ਅੱਛਾ, ਕੀ ਗੱਲ ਕੀ ਇਹਨਾਂ ਦੀ?
ਗੱਲ ਕੋਈ ਨਹੀਂ।
ਗੱਲ ਕੋਈ ਨਹੀਂ ਹੋਈ ਕਿਸੇ ਨਾਲ, ਦਾ ਕੋਈ ਮਾੜਾ ਮੋਟਾ ਹੈਗਾ ਸੀ ਤੇ ਉਹਨਾਂ ਨੇ ਪੈਸੇ ਦੇ ਕੇ ਉਹਨਾਂ ਨੇ ਨਿਹੰਗਾਂ ਨੂੰ ਘਲਾਤਾ ਇਹਦੇ ਨਾਲ।
ਹੂੰ।
ਤੇ ਇਹਨਾਂ ਤੋਂ ਗਿਆ ਬਾਹਰ, ਚਾਹ ਪਾਣੀ ਪੀਓ, ਠੰਡੇ ਹੋ ਕੇ ਜਾਓ, ਕੋਈ ਕੋਈ ਗੱਲ ਨਹੀਂ ਗੀ। ਤੇ ਬਾਹਰ ਚਲੇ ਗਏ, ਬਾਹਰ ਕੱਢਦੇ ਰਹੇ ਉਹਨਾਂ ਨੂੰ ਤੇ ਮੈਂ ਬਾਹਰ ਆ ਕੇ ਗੁੱਟ ਵੱਢ ਦਿੱਤਾ ਉਹਦਾ ਨਿਹੰਗ ਦਾ।
ਸਾਰੀਆਂ ਵੀਡੀਓਗ੍ਰਾਫੀ ਹੋਈ ਹੈ, ਸਭ ਕੁਝ ਹੈਗਾ।
ਕੀ ਮਾਰਿਆ ਕੀ?
ਵੀਡੀਓਗ੍ਰਾਫੀ ਹੈਗੀ ਸਾਡੇ ਕੋਲ ਸਾਰੀ।
ਕੀ ਮਾਰਿਆ ਕੀ ਤੇ?
ਕਿਰਪਾਨ ਦੋ ਟੋਟੇ ਹੋ ਗਏ।
ਕਿਰਪਾਨਾਂ ਮਾਰੀਆਂ।
ਉਹ
ਕੱਲਾ ਇਸੇ ਦੇ ਹੀ ਹੈ ਕਿ ਹੋਰ ਵੀ ਕੋਈ?
ਉਹ ਦੂਜੇ ਦੇ ਵੀ ਆਵੇ ਨਾਲ ਪਿਆ ਮੁੰਡਾ ਇਹਦਾ ਵੀ।
ਆਹ ਵੇਖੋ ਇੱਧਰ, ਆ ਮੇਰਾ ਅੰਗੂਠਾ ਲਾਤਾ,
ਆਹ ਗੁੱਠਾ ਉਧਰ ਵੇਖੋ।
ਤੇ ਕੀ ਮੰਗ ਕਰੋ, ਕੀ ਮੰਗ ਕਰੋਗੇ ਹੁਣ?
ਆਹ ਅੰਗੂਠਾ।
ਹਾਂਜੀ, ਮੰਗ ਸਾਡੀ ਇਹੋ, ਸਾਨੂੰ ਇਨਸਾਫ ਦਿੱਤਾ ਜਾਵੇ ਇਹ ਬੰਦੇ ਦਾ ਜਿਹੜਾ ਮਾਰਿਆ ਇਹਨਾਂ ਨੇ, ਤੇ ਕਾਰਵਾਈ ਫੁੱਲ ਹੋਣੀ ਚਾਹੀਦੀ ਆ
ਕੀ ਮੰਗ? ਹੂੰ।
ਭਾਈ, ਤੁਸੀਂ ਲਿਖਾ ਤੁਸੀਂ ਲਿਖਾਓ, ਮਾਰ ਗਏ ਆ, ਬਾਹਰ ਨਾ ਮਾਰ ਗਏ ਆ ਬਸ।
ਜੇ। ਮਾਰ ਗਏ, ਹਾਂ, ਮਾਰ ਕੇ ਗਏ।
ਤਿੰਨ ਸੌ ਸੱਤ ਦਾ ਪਰਚਾ ਲਓ ਤੇ
ਹਾਂ, ਜਾਂ ਡਾਕਟਰ ਤੇ ਕਾਰਵਾਈ ਹੋਣੀ ਚਾਹੀਦੀ ਜਿਹੜਾ ਅਜੇ ਤੱਕ ਨਹੀਂ
ਠੀਕ।
ਤਿੰਨ ਸੌ ਦੋ ਦਾ ਲਓ ਪਰਚਾ ਤੁਸੀਂ।
ਵੜਿਆ। ਮੈਨੂੰ ਕੋਈ ਲਾ ਗਿਆ, ਵੜਿਆ ਹੀ ਨਹੀਂ।
ਉਹ ਡੈਡ ਬੋਡੀ।
ਕੋਈ ਡਾਕਟਰ ਨਹੀਂ ਹੈਗਾ ਇੱਥੋਂ ਦਾ, ਕਾਨੂੰਨੀ ਕਾਰਵਾਈ ਕੋਈ ਨਹੀਂ ਹੈਗੀ।
ਮਾਰ ਹੀ ਗਏ, ਬਾਹਰ ਦਾ ਨਾਲਾ ਲਓ ਤੁਸੀਂ, ਮਾਰ ਹੀ ਗਏ ਆ।
ਬਹਿ ਕੇ ਗੱਲ ਕਰੋ, ਬਹਿ ਕੇ। ਕਿਸੇ ਨੇ ਨਹੀਂ ਮੰਨੀ। ਉਥੋਂ ਕਿਰਪਾਨਾਂ ਕੱਢ ਕੇ ਸਿੱਧਾ ਹੀ ਹਮਲਾ ਕਰਤਾ ਉਹਨਾਂ ਨੇ।
ਕੋਈ ਕਾਰਵਾਈ ਕੀਤੀ ਨਹੀਂ ਕਿਸੇ ਨੇ ਵੀ ਨਹੀਂ ਕੀਤੀ। ਉਹ ਥਾਣੇ ਗਏ, ਥਾਣੇ 'ਚ ਕਾਰਵਾਈ ਕੀਤੀ।
ਉਸ ਤੋਂ ਬਾਅਦ ਪ੍ਰਸ਼ਾਸਨ ਦਾ ਵੇਖ ਲਓ, ਜਿੰਦਾ ਬੰਦਾ ਲੈ ਕੇ ਆਏ ਆ, ਚੰਗਾ ਭਲਾ
ਹਸਪਤਾਲ ਦਾ ਡਾਕਟਰ ਅਜੇ ਤੱਕ ਵੜਿਆ ਜੋ।
ਆ ਗੁੱਲੂ ਕੋਈ ਲਾ ਗਿਆ ਮਰੇ ਨੂੰ, ਕਾਰਵਾਈ ਕਰ ਲਓ ਜੀ।
ਇੱਥੇ ਅੱਧਾ ਘੰਟਾ ਬਲੀਡਿੰਗ ਹੁੰਦੀ ਰਹੀ, ਕਿਸੇ ਨੇ ਨਹੀਂ ਪੁੱਛਿਆ।
ਆ ਪਿਆ ਗੁੱਲੂ ਕੋਈ ਲੱਗਾ
ਉਹ ਤੋਂ ਬਾਅਦ ਹੁਣ ਪੂਰੇ ਹੋ ਗਏ, ਡੈਥ ਹੋ ਗਈ। ਸਾਡਾ ਹੀ ਵਰਗਾ ਬੰਦਾ ਖਤਮ ਕਰਤਾ ਤੇ ਹੁਣ ਮਰੇ ਨੂੰ ਗਲੂਕੋਜ਼ ਲਾ ਗਏ ਜੀ।
ਆ ਤੇ ਗੁੱਲੂ ਕੋਈ ਲਾ ਗਏ।
ਦੱਸੋ ਇਹੋ ਜਿਹਾ ਕੀ ਹਸਪਤਾਲ ਕੋਲੋਂ ਥੋੜਿਆ ਇਹਨੂੰ।
ਕੋਈ ਪੁਲ ਕੋਈ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਕੋਈ?
ਪੁਲਿਸ ਪ੍ਰਸ਼ਾਸਨ ਆਇਆ, ਤਰਲੇ ਚਲੋ ਆਏ, ਪਰ ਪੁਲਿਸ ਪ੍ਰਸ਼ਾਸਨ ਵੀ ਆਇਆ, ਹੁਣ ਵੀ ਹੈਗੇ ਆ, ਮਗਰ ਔਨ the spot ਸਾਨੂੰ ਇਨਸਾਫ ਚਾਹੀਦਾ। ਜੋ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਇਹਨਾਂ ਦੇ, ਜੋ ਵੀ ਨਿਹੰਗ ਜੋ ਵੀ ਆ। ਭਾਜੀ ਵੇਖੋ, ਸਾਡਾ ਤੇ ਫਿਰ ਹਿੰਦੂਆਂ ਦਾ ਰਹਿਣਾ ਬੇੜਾ ਗਰਕ ਇੱਥੇ ਨਾ। ਅਸੀਂ ਤੇ ਇਹੋ ਹੀ ਕਵਾਂਗੇ, ਉਲਟਾ ਸਾਨੂੰ ਆਂਦੇ ਆ ਅਸੀਂ ਵੱਢ ਦਾਂਗੇ, ਅਸੀਂ ਖਾਲਿਸਤਾਨੀ ਆ ਆ ਤੇ ਅਸੀਂ ਤੇ ਰਹਿ ਗਏ ਬਸ ਇਹਨਾਂ ਜੋਗੇ।
ਤਿੰਨ ਸੌ ਦੋ ਦੀ ਧਾਰਾ ਲੱਗਣੀ ਚਾਹੀਦੀ। ਸਾਡੀ ਕੋਈ ਸੁਣਾਈ ਨਹੀਂ
ਅੱਜ ਇਹਨੂੰ ਵੱਢਿਆ, ਕੱਲ ਨੂੰ ਸ਼ਹਿਰ 'ਚ ਕਿਸੇ ਹੋਰ ਨੂੰ ਵੱਢੂਗੇ।
ਤੇ ਝਗੜੇ ਦੀ ਵਜ੍ਹਾ ਕੋਈ ਪਤਾ ਲੱਗੀ ਕੀ?
ਝਗੜੇ ਦੀ ਵਜ੍ਹਾ ਕੋਈ ਨਹੀਂ ਆ ਕਿ ਥਰਡ ਪਾਰਟੀ ਦਾ ਝਗੜਾ ਹੋਊ, ਇਹਨਾਂ ਨਾਲ ਰੁਪਈਏ ਦਾ ਕੋਈ ਲੈਣ ਦੇਣ ਨਹੀਂ। ਇਹ ਸਿਰਫ ਖਾਊ ਯਾਰ ਆ, ਆਪਦੀਆਂ ਜੇਬਾਂ ਭਰਨ ਆਏ ਸੀ।
ਕਿੰਨੇ ਜਣੇ ਨੇ ਜਿਹੜੇ ਜ਼ਖਮੀ ਹੋਏ ਆ?
ਸੱਤ ਜਾਣੇ ਹੀ ਨੋਵਾ ਗੱਡੀ ਤੇ ਆਏ। ਇਹ ਨਹੀਂ ਆਪਾਂ ਇਹਨਾਂ ਦੇ ਸਾਰੇ ਨਿਹੰਗ ਇੱਕੋ ਜਿਹਾ, ਬਾਕੀ ਕਈ ਹੈਗੇ ਆ ਜਿਹੜੇ ਚੰਗੇ ਭਲੇ, ਮਗਰ ਇਹ ਟੂਟੀ ਨੰਗ ਚੋਲਾ ਪਾ ਕੇ ਨਸ਼ੇ ਛੱਡ ਕੇ ਚੋਲੇ ਪਾਲੇ ਆ, ਪੀਂਦੇ ਸਮੈਕਾਂ ਆ ਤੇ ਚੋਲੇ ਦੇ ਅੰਦਰ ਸਭ ਕੁਝ ਕਰੀ ਜਾਂਦੇ, ਤੇ ਇਹੋ ਜਿਹਿਆਂ ਨੂੰ ਕੀ ਕਰਨਾ।
ਨਹੀਂ ਨਹੀਂ, ਜਿਹੜੇ ਜ਼ਖ ਜਿਹੜੇ ਜਿਹੜੇ ਜ਼ਖਮੀ ਜਿਹੜੇ ਜ਼ਖਮ ਜਿਹੜੇ ਜ਼ਖਮੀ ਹੋਏ ਆ, ਕਿੰਨੇ ਜਣੇ ਟੋਟਲ?
ਤਿੰਨ ਜਾਣੇ।
ਤਿੰਨ। ਕਿਹੜੇ, ਕੀ ਨਾਂ ਉਹਨਾਂ ਦਾ?
ਇਹ ਸ਼ੰਮੀਪੁਰੀ ਜੀ ਜਿਹਨਾਂ ਦੀ ਡੈਥ ਹੋ ਗਈ ਆ, ਇੱਕ ਮੈਂ ਅਮਨਪੁਰੀ ਜਿਹੜਾ ਜ਼ਖਮੀ ਆ, ਇੱਕ ਕਰਨਪੁਰੀ ਮੇਰਾ
ਹੂੰ ਇਹ
ਉਹ ਵੀ ਜ਼ਖਮੀ ਸਾਰਾ ਵੱਢਿਆ ਉਹ ਵੀ।
ਭਤੀਜਾ ਚਾਚੇ ਦਾ ਮੁੰਡਾ, ਪੱਟੀ ਦੇ ਹੀ ਆ।
ਇਹ ਸਾਰੇ ਪੱਟੀ ਦੇ ਹੀ ਆ?
ਬਾਕੀ ਵੀਡੀਓਗ੍ਰਾਫੀ ਹੋਈ, ਸਾਡੇ ਘਰ ਲਾਗੇ ਜਾ ਕੇ ਵੇਖ ਲਓ, ਖੂਨ ਹੀ ਖੂਨ ਹੋਇਆ ਪਿਆ।
ਕੀ ਦੁਕਾਨ 'ਚ ਆਣ ਕੇ ਗੱਲ ਪਏ ਆ ਕਿ ਘਰੇ?
ਦਕਾ ਘਰ ਘਰ ਆ ਕੇ ਪਏ, ਲੁੱਟਣ ਹੀ ਪਏ ਆ ਕਿ ਗੱਲ ਕਾਹਦਾ ਪਏ ਆ।
ਘਰੇ ਆਣ ਕੇ? ਕੀ ਮੰਗ ਕੀ ਮੰਗ ਕਰੋਗੇ ਹੁਣ?
ਅਸੀਂ ਇਨਸਾਫ ਦੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸੱਤ ਦੇ ਸੱਤ ਜਾਣਿਆਂ ਤੇ ਉਹਨਾਂ ਦੇ ਤਿੰਨ ਸੌ ਦੋ ਦਾ ਪਰਚਾ ਕੀਤਾ ਜਾਵੇ, ਕੋਈ ਨਾ ਬਖਸ਼ਿਆ ਜਾਵੇ।
ਦੱਸੋ।
ਅਸੀਂ ਯਾਰ ਕਰਨੇ ਜੀ, ਇਹ ਬਿਆਨ ਲਿਆਉਣ ਲਈ ਲਿਖਾਉਣ ਡੇ ਜੀ ਸਾਨੂੰ, ਬਿਆਨ ਨਹੀਂ ਲਿਖਾਉਣ ਡੇ ਜੀ।
ਹਾਂਜੀ। ਅੱਛਾ।
ਆਂਹਦੇ ਵਕੀਲ ਸੱਦਣਾ, ਫਿਰ ਬਿਆਨ ਲਿਖਾਉਣਾ ਜੀ।
ਤੇ ਕੀ ਘਟਨਾ ਹੋਈ ਕੀ ਆ?
ਘਟਨਾ ਇਹ ਨਿਹੰਗ ਆਏ ਸੀ ਜੀ, ਇਹਨਾਂ ਦਾ ਕੋਈ ਪੈਸਿਆਂ ਦਾ ਹੈਗਾ ਸੀ ਇਸ਼ੂ ਜੀ।
ਹਾਂ ਹਾਂ।
ਕਿ ਸਰ ਪਤਾ ਲੱਗਾ ਕੌਣ ਨਿਹੰਗ, ਕੌਣ, ਕਿੱਥੋਂ ਦੇ ਰਹਿਣ ਵਾਲੇ ਆ?
ਤੇ ਇੱਕ ਨਿਹੰਗ ਹੈਗਾ ਜੀ, ਕੀ ਨਾਂ ਦਾ ਹੋਈ, ਪਰਮਿੰਦਰ ਸਿੰਘ, ਪਰਮਿੰਦਰ ਸਿੰਘ ਸਾਨੂੰ ਲਖਵਿੰਦਰ ਸਿੰਘ
ਹਾਂਜੀ।
ਅੱਛਾ ਜੀ।
ਪਰਵਿੰਦਰ।
ਵਾਸੀ ਬਲਟੋਆ, ਤੇ ਇੱਕ ਹੈਗਾ ਨਿਸ਼ਾਨ ਸਿੰਘ।
ਹੂੰ ਹੂੰ।
ਇਹ ਨਾ ਹਾਲ ਉੱਥੇ ਗੋਇੰਦਵਾਲ ਸਾਹਿਬ ਰਹਿੰਦੇ ਡੇਰੇ ਤੇ ਜੀ, ਜੇਲ੍ਹ ਜੇਲ੍ਹ ਦੇ ਲਾਗੇ ਡੇਰਾ ਉਹਨਾਂ ਦਾ ਜੀ।
ਹੂੰ। ਹਾਂ।
ਹਾਂਜੀ,
ਝਗੜੇ ਦਾ ਕਾਰਨ ਕੀ ਸਰ?
ਜਾ ਰਹੀ ਤੁਹਾਡੇ ਤੋਂ ਬਿਆਨਾਂ ਤੋਂ ਬਾਅਦ ਕੀ ਅਮਲ ਚ ਲਿਆਂਦੀ ਜਾਊ?
ਇਹਨਾਂ ਨੂੰ ਗ੍ਰਿਫਤਾਰ ਕਰਿਆ ਜਾਊਗਾ ਸਾਰਿਆਂ ਨੂੰ।
ਝਗੜੇ ਦਾ ਕਾਰਨ ਕੀ ਹੈ ਜੀ?
ਤੁਹਾਡੇ ਕਾਰਨ ਨੇ ਗੂਗਲ ਪੇ ਇਹਨਾਂ ਨੇ ਪੈਸੇ ਕਿਸੇ ਕਿਸੇ ਥਰਡ ਪਰਸਨ ਨੇ ਪਾਏ ਸੀ, ਉਹ ਉਹ ਉਹ- ਉਹਦੇ ਵਾਸਤੇ ਇਹਨਾਂ ਕੋਲ ਪੈਸੇ ਮੰਗਣ ਡੇ ਸੀ ਵੀ ਸਾਨੂੰ ਇੱਕ ਲੱਖ ਪਝੱਤਰ ਹਜ਼ਾਰ ਦਿਓ, ਇੱਕ ਲੱਖ ਪਝੱਤਰ ਹਜ਼ਾਰ।
ਹਾਂਜੀ। ਕਿੰਨੇ ਪੈਸੇ ਕਿੰਨੇ ਸੀ? ਉਹਦੇ ਸਬੰਧ ਘਰੇ ਆਣ ਕੇ ਗੱਲ ਪੈ ਗਏ ਦੁਕਾਨ?
ਘ- ਘਰੇ ਆ, ਘਰੇ ਘਰੇ
ਕਿੰਨੇ ਜਣੇ ਆ, ਕਿੰਨੇ ਜਣਿਆਂ ਨੂੰ ਜਿਹੜੇ ਸੱਟਾਂ ਲੱਗੀਆਂ?
ਛੇ ਛੇ ਸੱਤ ਜਾਣੇ ਦੱਸਦੇ ਜੀ,
ਨਹੀਂ ਨਹੀਂ, ਜਿਹੜੇ ਜ਼ਖਮੀ ਹੋਏ ਕਿੰਨੇ ਜਣੇ ਆ?
ਤਿੰਨ ਜਣੇ ਜੀ।
ਇੱਕ ਜਣੇ ਦੀ ਮੌਤ ਹੋ ਗਈ ਆ।
ਇੱਕ ਦੀ ਡੈਥ ਹੋ ਗਈ ਹੈ ਤੇ ਇੱਕ
ਜਿਹਦੀ ਮੌਤ ਹੋਈ ਉਹਦਾ ਨਾਂ ਕੀ ਆ?
ਉਹਦਾ ਛੱਬੀ।
ਅਗਲੀ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਆ?
ਹੁਣੇ ਕਾਰਵਾਈ ਕਰਨੀ ਬਸ, ਪਰਚਾ ਦੇਣੇ ਜੀ।
ਇਹ ਗੱਲ ਹੋਰ ਆ, ਸਾਨੂੰ ਇਹ ਵੀ ਡਰ ਆ।